ਦੇ।
ਹਾਂ, ਤੀਜੇ ਸੂਏ ਸੂ ਗਈ ਇਹ।
ਠੀਕ ਹੈ।
ਪੰਤਾਲੀ ਛਿਆਲੀ ਲੀਟਰ ਦੁੱਧ ਇਹਦਾ ਆਰਾਮ ਨਾਲ।
ਨਾ ਮੈਂ ਲੇਵਾ ਇਹਦਾ ਹਜੇ ਬਾਈ ਕਹਿੰਦਾ ਵੀ ਮਹੀਨਾ ਜਿਹੜਾ ਇਹਦਾ ਸੂਣ ਦੇ ਵਿੱਚ ਪਿਆ ਹੈਗਾਗਾ, ਇਹਨੇ ਸੂਣਾ ਬਾਈ।
ਹਾਂ, ਇਹ ਅੜਤਾਲੀ ਉਣੰਜਾ ਅੜਤਾਲੀ ਉਣੰਜਾ ਇੱਥੇ ਜਾਂਦੀ ਆ, ਹਜੇ ਇਹਦੇ ਪੱਚੀ ਦਿਨ ਬਾਕੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਆਪਾਂ ਖੜੇ ਹੋਏ ਆਂ ਬਾਈ ਬਾਈ ਗੁਰਦੀਪ ਦੇ dairy farm ਤੇ, ਤੇ ਬਾਈ ਕੋਲੇ ਨਾ ਦੋ ਗਾਵਾਂ ਸੇਲ ਵਾਸਤੇ ਆ ਬਾਈ। ਸਾਰੀ ਵੀਡੀਓ ਦੇਖ ਲਓ, ਬੜੀਆਂ ਟੌਪ ਦੀਆਂ ਤੇ ਚੰਗੀ ਬਰੀਡ ਦੀਆਂ ਗਾਵਾਂ ਨੇ ਬਾਈ ਕੋਲੇ, ਤੇ ਫਾਰਮ ਵਾਲੀਆਂ ਗਾਵਾਂ ਨੇ। ਜਿਵੇਂ ਕਈ ਮਿੱਤਰ ਪੁੱਛਦੇ ਨੇ ਕਿ ਬਾਈ ਸਾਨੂੰ ਫਾਰਮ ਵਾਲੀਆਂ ਗਾਵਾਂ ਚਾਹੀਦੀਆਂ ਨੇ, ਤਾਂ ਇਹ ਬਾਈ ਕੋਲੇ ਨਾ ਦੋ ਗਾਵਾਂ ਸੇਲ ਵਾਸਤੇ ਆ, ਫਾਰਮ ਵਾਲੀਆਂ ਨੇ। ਠੀਕ ਹੈ ਜੀ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਜਿਹੜੀਆਂ ਬਾਈ ਆਪਾਂ ਪਹਿਲਾਂ ਪਾਈਆਂ ਸੀ ਗਾਵਾਂ, ਅੱਠ ਗਾਵਾਂ ਪਾਈਆਂ ਸੇਲ ਵਾਸਤੇ, ਉਹ ਸਾਰੇ ਸਾਰੀਆਂ ਹੋ ਗਈਆਂ ਸੀ, ਦੋ ਦਿਨਾਂ 'ਚ ਵਿਕ ਗਈਆਂ ਸੀਗੀਆਂ।
ਉਹਦਾ ਬਾਈ ਉਹ ਉਹਦੀ ਦੋ ਦਿਨਾਂ 'ਚ ਹੀ ਵਿਕ ਗਈਆਂ ਉਹਦਾ। ਹੂੰ।
ਠੀਕ ਹੈ। ਤੇ ਇਹ ਬਾਈ ਦੋ ਗਾਵਾਂ ਨੇ ਹਨਾ, ਇਹਨਾਂ ਦੀ ਡਿਟੇਲ ਦਿਓ ਆਪਾਂ ਨੂੰ। ਪਹਿਲਾਂ ਆਪਾਂ ਇਹ ਨੰਬਰ ਤੋਂ ਸ਼ੁਰੂ ਕਰ ਲੈਣਾ, ਇਹ ਤੋਂ ਸ਼ੁਰੂ ਕਰ ਲੈਣਾ ਇਸ ਇਸ ਗਾਂ ਤੋਂ।
ਇਹ ਵੀ ਇਸ ਦੇ ਪੈਨੀ ਮੇਕਰ ਦੀ ਆ ਵੀਰੇ।
ਇਹ ਪੈਨੀ ਮੇਕਰ ਦੀ ਆ ਬਾਈ, ਏ ਬੀ ਐਸ ਦੇ।
ਹਾਂ, ਤੀਜੇ ਸੂਏ ਸੂ ਗਈ ਇਹ।
ਠੀਕ ਹੈ।
ਪੰਤਾਲੀ ਛਿਆਲੀ ਲੀਟਰ ਦੁੱਧ ਇਹਦਾ ਆਰਾਮ ਨਾਲ, ਖੁੱਲਾ ਡੁੱਲਾ।
ਪੰਤਾਲੀ ਛਿਆਲੀ ਲੀਟਰ,
ਹਾਂ, ਇਹਦਾ ਮਹੀਨਾ ਬਾਕੀ ਆ ਸੂਣ ਦਾ।
ਇੱਕ ਮਹੀਨਾ ਰਹਿ ਗਿਆ ਬਾਈ।
ਹਾਂ, ਮਹੀਨੇ ਤੋਂ ਪੈਂਤੀ ਚਾਲੀ ਦਿਨ ਹੋ ਸਕਦੇ ਆ।
ਠੀਕ ਹੈ ਬਾਈ।
ਹੂੰ।
ਬਾਕੀ ਦੋਸਤੋ, ਜਿਵੇਂ ਤੁਹਾਨੂੰ ਦੱਸਤਾ ਵੀ ਫਾਰਮ ਵਾਲੀਆਂ ਗਾਵਾਂ ਬਾਈ ਹਨਾ, ਤੁਸੀਂ ਮੂੰਹ ਮੱਥਾ ਚੈੱਕ ਕਰੋ, ਜਮਾ ਛੋਟਾ ਕੰਨ ਹੈ ਤੇ ਵੇਲ ਬਹੁਤ ਲੰਬੀ ਆ, ਪਲੀਆਂ ਬਹੁਤ ਹੈ। ਤੇ ਬਾਕੀ ਤੁਹਾਨੂੰ ਦਿਖਾ ਦਿੰਦਾ ਮੈਂ ਲੇਵਾ ਇਹਦਾ। ਹਜੇ ਬਾਈ ਕਹਿੰਦਾ ਵੀ ਮਹੀਨਾ ਜਿਹੜਾ ਇਹਦਾ ਸੂਣ ਦੇ ਵਿੱਚ ਪਿਆ ਹੈਗਾਗਾ। ਆ ਦੇਖੋ ਤੁਸੀਂ, ਬੜੀ ਟੌਪ ਦੀ ਗਾਂ, ਤੇ ਪਿੱਛੋਂ ਦੇਖੋ ਬਾਈ ਤੁਸੀਂ ਕਿੰਨੀ ਚੌੜੀ ਆ ਇਹ। ਤੇ ਪੰਤਾਲੀ ਛਿਆਲੀ ਲੀਟਰ ਦੁੱਧ ਕਹਿੰਦਾ ਬਾਈ ਕਹਿੰਦਾ ਦਿੰਦਾ ਦਿੰਦੀ ਆ ਇਹ। ਤੇ ਤੀਜਾ ਸੂਆ ਹੁਣ ਇਹਨੇ ਸੂਣਾ। ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਸੀਮਨ ਇਹ ਵੀ ਇਸ ਦਾ ਲੱਗਿਆ ਵਾ ਵੀਰੇ, ਹੌਟ ਸਟਾਰ ਹੂਲਾ ਕਾਪੀ ਤੇ ਕਲੀਅਰ ਕਰ ਲਣ ਕਰ ਲਾਂਗੇ।
ਹੌਟ ਸਟਾਰ। ਮਤਲਬ ਜੇ ਕਿਸੇ ਨੇ ਤੁਹਾਨੂੰ ਫੋਨ ਕਰ ਲਿਆ ਜਾਂ ਕੋਈ ਇੱਥੇ ਆ ਗਿਆ ਦੇਖਣ, ਤਾਂ ਬਈ ਉਹਨੂੰ ਡਿਟੇਲ ਦੇ ਦੋਗੇ ਸਾਰੀ,
ਪੂਰੀ ਡਿਟੇਲ ਮਿਲੂ ਤਿੰਨੇ ਸੂਇਆਂ ਦੀ।
ਤਿੰਨੇ ਸੂਇਆਂ ਦੀ ਡਿਟੇਲ ਆ ਬਾਈ, ਕੋਈ ਐ ਨਹੀਂ ਹੈਗਾ ਵੀ ਉਦਾਂ ਹੀ ਆ।
ਹਾਂ, ਜਨਮ ਤੋਂ ਲੈ ਕੇ ਆਪਣੇ ਕੋਲ।
ਠੀਕ ਹੈ, ਤੁਹਾਨੂੰ ਮੈਂ ਲੇਵਾ ਦਿਖਾ ਦਿੰਦਾ ਬਾਈ।
ਹੂੰ।
ਬਹੁਤ ਮਤਲਬ ਚੰਗੇ ਦੁੱਧ ਵਾਲੀ ਗਾਂ ਬਾਈ ਇਹ। ਤੇ ਇੱਕ ਇਹ ਗਾਂ ਗਈ ਤੇ ਦੂਜੀ ਗਾਂ ਤੁਹਾਨੂੰ ਆਪਾਂ ਦਿਖਾਉਣੇ ਆ ਬਾਈ। ਇਹ ਗਾਂ ਦੀ ਬਾਈ ਕੀ ਡਿਟੇਲ ਹੈ?
ਇਹ ਵੀਰੇ ਘਰ ਦੀ ਗਾਈਆਂ, ਇਹ ਵੀ ਵੇਰਕਾ ਦੇ ਸੀਮਨ ਦੀ ਆਪਣੇ। ਪਹਿਲਾਂ ਵੀ ਦੋ ਤਿੰਨ ਗਾਈਆਂ ਵੇਰਕਾ ਦੇ ਸੀਮਨ ਚ ਉਹਨਾਂ ਉਹਦੇ ਚ ਵੀ ਸੀਗੀਆਂ, ਬਹੁਤ ਚੰਗੀਆਂ ਗਾਈਆਂ ਨੇ।
ਠੀਕ ਹੈ ਬਾਈ।
ਇਹ ਵੀ ਵੇਰਕਾ ਦੇ ਸੀਮਨ ਦੀ ਆ, ਘਰ ਦੀ ਬੱਚੀ ਆ, ਇਹ ਵੀ ਤੀਜੇ ਸੂਏ ਸੂਗੀ।
ਹੂੰ, ਤੀਜੇ ਸੂਏ ਇਹਨੇ ਸੂਣਾ ਬਾਈ।
ਹਾਂ, ਇਹ ਅੜਤਾਲੀ ਉਣੰਜਾ ਅੜਤਾਲੀ ਉਣੰਜਾ ਇੱਥੇ ਜਾਂਦੀ ਆ, ਹਜੇ ਇਹਦੇ ਪੱਚੀ ਦਿਨ ਬਾਕੀ ਆ।
ਇਹਦਾ ਬਾਈ ਲੇਵਾ ਹੀ ਬਹੁਤ ਵੱਡਾ ਬਣਾ ਜੂ ਯਾਰ।
ਇਹਦਾ ਬਾਈ ਗੱਲ ਹੀ ਹੋਰ ਬਣ ਜਾਂਦੀ ਇਹਦੀ ਤਾਂ
ਹੈਂ, ਹਾਂ ਠੀਕ ਹੈ। ਇਹ ਵੀ ਬਾਈ ਤੀਜਾ ਸੂਆ ਸੂਣੀ ਆ।
ਬਰੀਡ। ਹੂੰ।
ਇਹਦੇ ਕਿਹੜਾ ਸੀਮਨ ਲੱਗਿਆ ਬਾਈ ਹੁਣ?
ਇਹਦੇ ਵੀ ਇਹ ਵੀ ਐਸ ਦਾ ਬਾਈ, ਇਹ ਵੀ ਐਸ ਦੇ ਆਪਾਂ ਬੀਸਟ ਲੈਤੇ ਸੀ, ਉਹ ਲੱਗੇ ਵੇ ਬੀਸਟ।
ਇਹ ਵੀ ਇਸ ਦਾ ਲੱਗਿਆ ਹੋਇਆ। ਅੱਛਾ ਠੀਕ ਹੈ। ਆਹ ਦੇਖੋ ਦੋਸਤੋ, ਤੁਸੀਂ ਮੂੰਹ ਮੱਥਾ ਦੇਖੋ, ਜਮਾਂ ਹੀ ਛੋਟਾ ਕੰਨ ਆ ਬਾਈ ਹਨਾ। ਦੇਖੋ ਵੇਲ ਪੂਰੀ ਲੰਬੀ ਆ, ਤੇ ਗਾਂ ਬਾਈ ਕਹਿੰਦਾ ਵੀ ਅੜਤਾਲੀ ਉਣੰਜਾ ਲੀਟਰ ਦੁੱਧ ਦਿੰਦੀ ਆ ਬਾਈ ਇਹ।
ਹੂੰ।
ਠੀਕ ਹੈ। ਤੇ ਹੁਣ ਸੇਲ ਵਾਸਤੇ ਮਹੀਨਾ ਕੁ ਬਾਈ ਕਹਿੰਦਾ ਵੀ ਰਹਿ ਗਿਆ, ਪੱਚੀ ਦਿਨ ਰਹਿੰਦੇ ਆ ਲਗਭਗ ਸੂਣ ਦੇ। ਤੇ ਲੇਵਾ ਦੇਖੋ ਤੁਸੀਂ ਬਾਈ, ਬਹੁਤ ਤਕੜਾ ਜਿਹੜਾ ਤਿਆਰ ਕਰਦੀ ਆਉਂਦੀ ਆ। ਦੇਖੋ ਮਗਰੋਂ ਦੇਖੋ ਕਿੰਨੀ ਚੌੜੀ ਆ ਬਾਈ ਇਹ। ਠੀਕ ਹੈ। ਫਾਰਮ ਵਾਲੀਆਂ ਗਾਵਾਂ ਦੋਸਤੋ, ਦੋਨੇ ਗਾਵਾਂ, ਤੇ ਬਾਈ ਨਾਲ ਤੁਸੀਂ ਰੇਟ ਬਣਾ ਲਿਓ। ਤੇ ਇੱਕ ਵਾਰੀ ਬਾਈ ਆਪਾਂ ਡਿਸਕਲੋਜ਼ ਕਰ ਦਈਏ ਰੇਟ ਦੋਨਾਂ ਦਾ, ਕਿੰਨਾ ਕਿੰਨੀ ਡਿਮਾਂਡ ਕਿੰਨੀ ਆਪਣੀ।
ਇਹ ਬਾਈ ਸਾਢੇ ਪੰਜ ਦੀਆਂ ਬਣਨਗੀਆਂ ਦੋਨੇ।
ਦੋਨੇ ਬਾਈ?
ਹਾਂ,
ਦੋਨੇ ਸਾਢੇ ਪੰਜ ਦੀਆਂ, ਸਾਢੇ ਪੰਜ ਲੱਖ ਦੀਆਂ ਦੋਸਤੋ ਦੋਨੇ ਗਾਵਾਂ ਹਨਾ। ਤੇ ਬਾਕੀ ਤੁਸੀਂ ਬਾਈ ਨਾਲ ਡਿਟੇਲ ਕਰ ਦਿਓ, ਡਿਟੇਲ ਲੈ ਲਿਓ ਜੇ ਤੁਹਾਨੂੰ ਕੋਈ ਹੋਰ ਜਾਣਕਾਰੀ ਚਾਹੀਦੀ ਹੋਈ। ਤੇ ਚੰਗੇ ਦੁੱਧ ਵਾਲੀਆਂ ਨੇ, ਬਾਈ ਦੱਸਦਾ ਵੀ ਇਹ ਪੰਤਾਲੀ ਲੀਟਰ ਵਾਲੀ ਹੈ ਤੇ ਆਹ ਹੈਗੀ ਆ ਅੜਤਾਲੀ ਉਣੰਜਾ ਲੀਟਰ ਵਾਲੀ ਹਨਾ। ਦੋਨੇ ਸਾਢੇ ਪੰਜ ਲੱਖ ਦੀਆਂ ਜਿਹੜੀਆਂ ਗਾਵਾਂ ਬਣਦੀਆਂ ਨੇ ਬਾਈ। ਤੇ ਜੇ ਕਿਸੇ ਮਿੱਤਰ ਪਿਆਰੇ ਨੂੰ ਇਹ ਗਾਵਾਂ ਚਾਹੀਦੀਆਂ ਹੋਈਆਂ ਤੇ ਚੰਗੇ ਪੈਸੇ ਲਾਉਣ ਵਾਲਾ ਹੋਇਆ ਤਾਂ ਬਾਈ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਪਿੱਥੋਂ ਆ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਦੇ ਕੋਲ ਬਾਈ ਦਾ ਜਿਹੜਾ ਪਿੰਡ ਆ ਉਹ ਬਿਲਕੁਲ ਪੈ ਜਾਂਦਾ। ਬਾਈ ਦਾ ਫਾਰਮ ਹੈ ਇੱਥੇ ਘੱਟੋ ਘੱਟ ਹੈਗੇ ਆ ਬਾਈ ਆਪਣੇ ਕੋਲ ਸੱਤਰ ਅੱਸੀ ਪਸ਼ੂ ਹਨਾ?
ਹਾਂ ਬਈ,
ਸੱਤਰ ਅੱਸੀ ਪਸ਼ੂ ਆ ਤੇ ਹਰ ਸਾਲ ਬਾਈ ਜਿਹੜੀਆਂ ਗਾਵਾਂ ਉਹ ਸੇਲ ਕਰਦਾ ਰਹਿੰਦਾ ਹੈਗਾ ਇੱਥੇ, ਠੀਕ ਹੈ, ਚੰਗੇ ਦੁੱਧ ਵਾਲੀਆਂ। ਤੇ ਪਹਿਲਾਂ ਹੀ ਬਾਈ ਨੇ ਅੱਠ ਗਾਵਾਂ ਸੇਲ ਕੀਤੀਆਂ ਤੇ ਵਧੀਆ ਮਤਲਬ ਕੋਈ ਭਰਾ ਸੀਗਾ ਵੀ ਸਾਰੀਆਂ ਇਕੱਠੀਆਂ ਹੀ ਲੈ ਗਿਆ, ਠੀਕ ਹੈ ਬਾਈ। ਤੇ ਇਹ ਵੀ ਬਾਈ ਹੁਣ ਇਕੱਠੀਆਂ ਹੀ ਦੇਵੋਗੇ
ਉਹ ਜਿਵੇਂ ਵਾਲੇ ਨੂੰ ਜੱਜੂ ਉਵੇਂ ਲੈ ਜੇ ਕੋਈ ਗੱਲ।
ਉਸ ਹਿਸਾਬ ਨਾਲ ਹਨਾ?
ਹੂੰ ਹੂੰ ਆਹ ਗਾਈ ਦਾ ਮੁੱਲ ਵੱਧ ਆ, ਉਹਦਾ ਘੱਟ ਆ ਥੋੜਾ ਜਿਹਾ।
ਸਿੰਗਲ ਦਾ ਰੇਟ ਉਸ ਹਿਸਾਬ ਨਾਲ ਬਣ ਜੂ ਬਾਈ ਤੇ ਡਬਲ ਦਾ ਰੇਟ ਹੈ ਜਿਹੜਾ ਠੀਕ ਆ ਉਹਦਾ ਘੱਟ ਆ ਨਾ।
ਹੂੰ।
ਇਹ ਗਾਂ ਦੀ ਬਾਈ ਕੁਆਲਿਟੀ ਬਹੁਤ ਚੰਗੀ ਹੈ ਹਨਾ, ਜਿਸ ਹਿਸਾਬ ਨਾਲ ਆਪਾਂ ਦੇਖ ਰਹੇ ਹਾਂ ਇਸ ਨੂੰ। ਤੇ ਸੱਜਣੋ ਜੇ ਕਿਸੇ ਨੂੰ ਚਾਹੀਦੀਆਂ ਹੋਈਆਂ ਬਾਈ ਨੰਬਰ ਦੇ ਰਿਹਾ ਮੈਂ ਸਕਰੀਨ ਤੇ, ਤੇ ਬਾਈ ਨਾਲ ਕੰਟੈਕਟ ਕਰ ਲਿਓ, ਠੀਕ ਹੈ ਜੀ। ਸੋ ਸਾਰੇ ਦੋਸਤਾਂ ਦਾ ਬਾਈ ਧੰਨਵਾਦ, thank you ਬਾਈ, ਸ਼ੁਕਰੀਆ।